ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵੀਚਾਰ ਦੇ ਨਾਲ ਜੁੜਨਾ ਕਰੀਏ। ਭੈਰਉ ਮਹਲਾ ਪੰਜਵਾਂ। ਕੋਟਿ ਬਿਸਨ ਕੀਨੇ ਅਵਤਾਰ, ਕੋਟਿ ਬ੍ਰਹਮੰਡ ਜਾ ਕੇ ਧ੍ਰਮਸਾਲ। ਕੋਟਿ ਮਹੇਸ ਉਪਾਇ ਸਮਾਏ, ਕੋਟਿ ਬ੍ਰਹਮੇ ਜਗ ਸਾਜਨ ਆਏ। ਐਸੋ ਧਨੀ ਗੋਵਿੰਦ ਹਮਾਰਾ, ਬਰਨਿ ਨ ਸਾਕਉ ਗੁਣ ਬਿਸਥਾਰਾ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ ਕਿ ਹੇ ਭਾਈ, ਸਾਡਾ ਮਾਲਕ ਪ੍ਰਭੂ ਇਹੋ ਜਿਹਾ ਬੇਅੰਤ ਹੈ ਕਿ ਮੈਂ ਉਸ ਦੇ ਗੁਣਾਂ ਦਾ ਵਿਸਥਾਰ ਬਿਆਨ ਨਹੀਂ ਕਰ ਸਕਦਾ। ਉਹ ਬੇਅੰਤ ਹੈ, ਵਰਣ ਨਹੀਂ ਸਕੇ ਜਾ ਸਕਦੇ ਉਹਦੇ ਗੁਣ, ਯਾਨੀ ਕਿ ਕਹਿਣ ਤੋਂ ਪਰੇ ਹੈ। ਇੰਨਾ ਗੁਣਾਂ ਦਾ ਮਾਲਕ ਹੈ ਅਕਾਲ ਪੁਰਖ ਪਰਮੇਸ਼ਰ। ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਕੋਟਿ ਬਿਸਨ ਕੀਨੇ ਅਵਤਾਰ, ਕੋਟਿ ਬ੍ਰਹਮੰਡ ਜਾ ਕੇ ਧ੍ਰਮਸਾਲ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ, ਹੇ ਭਾਈ, ਉਹ ਗੋਬਿੰਦ ਐਸਾ ਹੈ, ਉਹ ਅਕਾਲ ਪੁਰਖ ਐਸਾ ਹੈ ਜਿਸ ਨੇ ਕਰੋੜਾਂ ਹੀ ਵਿਸ਼ਨੂੰ ਅਵਤਾਰ ਬਣਾਏ। ਇੱਕ ਨਹੀਂ, ਕਰੋੜਾਂ ਹੀ। ਕੋਟ ਦਾ ਮਤਲਬ ਕਰੋੜ, ਵਿਸ਼ਨ ਦਾ ਮਤਲਬ ਵਿਸ਼ਨੂੰ ਅਵਤਾਰ। ਕਰੋੜਾਂ ਬ੍ਰਹਮੰਡਾਂ ਦਾ ਮਾਲਕ ਹੈ ਉਹ, ਕਰੋੜਾਂ ਬ੍ਰਹਮੰਡ ਜਿਸ ਦੇ ਧਰਮ ਸਥਾਨ ਹਨ। ਕੋਟ ਮਹੇਸ਼ ਉਪਾਇ ਸਮਾਏ, ਜਿਹੜਾ ਕਰੋੜਾਂ ਸ਼ਿਵ ਪੈਦਾ ਕਰਕੇ ਆਪਣੇ ਵਿੱਚ ਹੀ ਲੀਨ ਕਰ ਦਿੰਦਾ ਹੈ। ਮਹੇਸ਼ ਮਤਲਬ ਸ਼ਿਵ। ਕੋਟ ਬ੍ਰਹਮੇ ਜਗ ਸਾਜਨ ਲਾਏ, ਜਿਸ ਨੇ ਕਰੋੜਾਂ ਹੀ ਬ੍ਰਹਮੇ ਜਗਤ ਪੈਦਾ ਕਰਨ ਦੇ ਕੰਮ ਤੇ ਲਾਏ ਹੋਏ ਹਨ, ਕਰੋੜਾਂ ਹੀ।
ਫਿਰ ਰਹਾਉ ਤੋਂ ਅਗਲੀਆਂ ਪੰਕਤੀਆਂ 'ਚ ਫਰਮਾਨ ਹੈ। ਰਹਾਉ। ਕੋਟ ਮਾਇਆ ਜਾ ਕੈ ਸੇਵਕਾਇ, ਕੋਟ ਜੀਅ ਜਾ ਕੀ ਸਹਿਜਾਇ। ਹੇ ਭਾਈ, ਉਹ ਗੋਬਿੰਦ, ਉਹ ਅਕਾਲ ਪੁਰਖ ਐਸਾ ਮਾਲਕ ਹੈ ਕਿ ਕਰੋੜਾਂ ਹੀ ਲਕਸ਼ਮੀਆਂ ਉਸ ਦੇ ਘਰ ਦੇ ਵਿੱਚ ਦਾਸੀਆਂ ਹਨ, ਕਰੋੜਾਂ ਦਾਸੀਆਂ ਉਹਦੇ ਘਰ ਦੇ ਵਿੱਚ, ਤੇ ਕਰੋੜਾਂ ਹੀ ਜੀਵ ਉਸ ਦੀ ਸੇਜ ਹਨ। ਹੇ ਪ੍ਰਭੂ, ਕੋਟ ਉਪਾਰਜਨਾ ਤੇਰੈ ਅੰਗ, ਕੋਟ ਭਗਤ ਬਸਤ ਹਰ ਸੰਗ। ਤਾਂ ਸਮਝਾਉਣਾ ਕਰਦੇ ਹਨ ਸਤਿਗੁਰੂ ਪਾਤਸ਼ਾਹ ਕਿ ਹੇ ਪ੍ਰਭੂ, ਹੇ ਅਕਾਲ ਪੁਰਖ, ਕਰੋੜਾਂ ਹੀ ਉਤਪਤੀਆਂ ਤੇਰੇ ਆਪੇ ਵਿੱਚ ਸਮਾ ਜਾਂਦੀਆਂ ਹਨ। ਤਾਂ ਸਮਝਾਉਣਾ ਕਰਦੇ ਹਨ ਸਤਿਗੁਰੂ ਪਾਤਸ਼ਾਹ ਕਿ ਹੇ ਭਾਈ, ਕਰੋੜਾਂ ਹੀ ਭਗਤ ਪ੍ਰਭੂ ਦੇ ਚਰਨਾਂ ਦੇ ਵਿੱਚ ਵਸਦੇ ਹਨ, ਕਰੋੜਾਂ ਭਗਤ। ਫਿਰ ਅੱਗੇ ਫਰਮਾਨ ਹੈ, ਕੋਟ ਛਤਰਪਤ ਕਰਤ ਨਮਸਕਾਰ, ਕੋਟ ਇੰਦਰ ਠਾਢੇ ਹੈ ਦੁਆਰ। ਹੇ ਭਾਈ, ਉਹ ਅਕਾਲ ਪੁਰਖ ਗੋਬਿੰਦ ਐਸਾ ਮਾਲਕ ਹੈ ਕਿ ਕਰੋੜਾਂ ਰਾਜੇ ਉਸ ਅੱਗੇ ਸਿਰ ਨਿਵਾਉਂਦੇ ਹਨ, ਨਮਸਕਾਰ ਕਰਦੇ ਹਨ। ਛਤਰਪਤ ਮਤਲਬ ਰਾਜੇ, ਕਰੋੜਾਂ ਹੀ ਉਹਨੂੰ ਨਮਸਕਾਰ ਕਰਦੇ ਆ। ਕਰੋੜਾਂ ਇੰਦਰ ਉਸ ਦੇ ਦਰ ਤੇ ਖੜ੍ਹੇ ਹਨ। ਕੋਟ ਬੈਕੁੰਠ ਜਾ ਕੀ ਦ੍ਰਿਸ਼ਟੀ ਮਾਹੇ, ਕੋਟ ਨਾਮ ਜਾ ਕੀ ਕੀਮਤ ਨਾਹੀ। ਕਰੋੜਾਂ ਹੀ ਬੈਕੁੰਠ ਉਸ ਦੀ ਮਿਹਰ ਦੀ ਨਿਗਾਹ ਦੇ ਵਿੱਚ ਹਨ, ਕਰੋੜਾਂ ਹੀ ਅਕਾਲ ਪੁਰਖ ਦੀ ਨਿਗਾਹ ਦੇ ਵਿੱਚ ਉਸ ਦੇ ਕਰੋੜਾਂ ਹੀ ਨਾਮ ਹਨ। ਉਹ ਐਸਾ ਹੈ ਕਿ ਉਸ ਦਾ ਮੁੱਲ ਨਹੀਂ ਪੈ ਸਕਦਾ, ਬਿਆਨ ਨਹੀਂ ਕੀਤਾ ਜਾ ਸਕਦਾ।
ਕੀਮਤ ਨਹੀਂ ਪੈ ਸਕਦੀ ਉਹਦੀ। ਫਿਰ ਅੱਗੇ ਫਰਮਾਨ ਹੈ, ਕੋਟ ਪੂਰੀਅਤ ਹੈ ਜਾ ਕੈ ਨਾਦ, ਕੋਟ ਅਖਾਰੇ ਚਲਤ ਬਿਸਮਾਦ। ਤਾਂ ਸਮਝਾਉਣਾ ਕਰਦੇ ਹਨ ਸਤਿਗੁਰੂ ਪਾਤਸ਼ਾਹ ਕਿ ਹੇ ਭਾਈ, ਉਹ ਗੋਬਿੰਦ, ਉਹ ਅਕਾਲ ਪੁਰਖ ਐਸਾ ਹੈ ਕਿ ਉਸ ਦੇ ਦਰ ਤੇ ਕਰੋੜਾਂ ਸ਼ੰਖ ਆਦਿਕ ਨਾਦ ਪੂਰੇ ਜਾਂਦੇ ਹਨ, ਭਾਵ ਪੂਰਨ ਦਾ ਵਜਾਏ ਜਾਂਦੇ ਹਨ। ਕਰੋੜਾਂ ਸ਼ੰਖ ਆਦਿਕ ਨਾਦ ਜਿਹੜੇ ਵਜਾਏ ਜਾਂਦੇ ਉਹਦੇ ਦਰ ਤੇ। ਉਸ ਦੇ ਕਰੋੜਾਂ ਹੀ ਜਗਤ ਅਖਾੜੇ ਹਨ। ਉਸ ਦੇ ਰਚੇ ਕੌਤਕ ਤਮਾਸ਼ੇ ਹੈਰਾਨ ਕਰਨ ਵਾਲੇ ਹਨ, ਹੈਰਾਨ ਕਰਨ ਵਾਲੇ ਹਨ। ਕੋਟ ਸਕਤ ਸਿਵ ਆਗਿਆਕਾਰ, ਕੋਟ ਜੀਅ ਦੇਵੈ ਆਧਾਰ। ਤਾਂ ਸਮਝਾਉਣਾ ਕਰਦੇ ਹਨ ਸਤਿਗੁਰੂ ਪਾਤਸ਼ਾਹ ਕਿ ਕਰੋੜਾਂ ਸ਼ਿਵ ਤੇ ਕਰੋੜਾਂ ਸ਼ਕਤੀਆਂ ਉਸ ਦੇ ਹੁਕਮ ਦੇ ਵਿੱਚ ਤੁਰਨ ਵਾਲੇ ਹਨ, ਅਕਾਲ ਪੁਰਖ ਦੇ ਹੁਕਮ ਦੇ ਵਿੱਚ। ਇਸ ਕਰਕੇ ਕਹਿੰਦੇ, ਹੇ ਭਾਈ, ਉਹ ਮਾਲਕ ਕਰੋੜਾਂ ਜੀਵਾਂ ਨੂੰ ਆਸਰਾ ਦੇ ਰਿਹਾ ਹੈ, ਸਹਾਰਾ ਦੇ ਰਿਹਾ ਹੈ। ਫਿਰ ਅੱਗੇ ਫਰਮਾਨ ਹੈ, ਕੋਟ ਤੀਰਥ ਜਾ ਕੇ ਚਰਨ ਮਝਾਰ, ਕੋਟ ਪਵਿੱਤਰ ਜਪਤ ਨਾਮ ਚਾਰ। ਤਾਂ ਸਤਿਗੁਰੂ ਪਾਤਸ਼ਾਹ ਫਰਮਾਨ ਕਰਦੇ ਹਨ, ਕਹਿੰਦੇ, ਹੇ ਭਾਈ, ਉਹ ਅਕਾਲ ਪੁਰਖ ਪਰਮੇਸ਼ਰ ਐਸਾ ਗੋਬਿੰਦ, ਐਸਾ ਧਣੀ ਹੈ, ਮਾਲਕ ਹੈ ਕਿ ਕਰੋੜਾਂ ਹੀ ਤੀਰਥ ਉਸ ਦੇ ਚਰਨਾਂ ਦੇ ਵਿੱਚ ਹਨ। ਕਰੋੜਾਂ ਤੀਰਥ ਉਸ ਦੇ ਚਰਨਾਂ ਵਿੱਚ ਜੁੜੇ ਰਹਿਣਾ ਹੀ ਕਰੋੜਾਂ ਤੀਰਥਾਂ ਦੇ ਇਸ਼ਨਾਨ ਬਰਾਬਰ ਹੈ। ਕਹਿਣ ਦਾ ਭਾਵ, ਉਸ ਪਰਮਾਤਮਾ ਨਾਲ, ਅਕਾਲ ਪੁਰਖ ਨਾਲ ਜੁੜੇ ਰਹਿਣਾ, ਸਮਝ ਲਓ ਕਰੋੜਾਂ ਤੀਰਥਾਂ ਦਾ ਇਸ਼ਨਾਨ ਹੈ। ਉਹਨੂੰ ਫਿਰ ਤੀਰਥਾਂ ਦੇ ਇਸ਼ਨਾਨ ਕਰਨ ਦੀ ਜਾਣ ਦੀ ਜ਼ਰੂਰਤ ਨਹੀਂ। ਕਰੋੜਾਂ ਹੀ ਜੀਵ ਉਸ ਦਾ ਸੋਹਣਾ ਨਾਮ ਜਪਦਿਆਂ ਸੁੱਚੇ ਜੀਵਨ ਵਾਲੇ ਹੋ ਜਾਂਦੇ ਹਨ। ਕੋਟ ਪੁਜਾਰੀ ਕਰਤੇ ਪੂਜਾ, ਕੋਟ ਵਿਸਥਾਰਨ ਅਵਰ ਨਾ ਦੂਜਾ।
ਕਹਿੰਦੇ ਕਰੋੜਾਂ ਪੁਜਾਰੀ ਉਸ ਦੀ ਪੂਜਾ ਕਰਦੇ ਰਹੇ ਹਨ, ਉਸ ਅਕਾਲ ਪੁਰਖ ਦੀ ਪੂਜਾ ਕਰਦੇ ਹਨ। ਉਸ ਮਾਲਕ ਨੇ ਕਰੋੜਾਂ ਹੀ ਜੀਵਾਂ ਦਾ ਖਿਲਾਰਾ ਖਿਲਾਰਿਆ ਹੋਇਆ ਹੈ। ਉਸ ਤੋਂ ਬਿਨਾਂ ਕੋਈ ਹੋਰ ਦੂਜਾ ਹੈ ਹੀ ਨਹੀਂ। ਫਿਰ ਅੱਗੇ ਫਰਮਾਨ ਹੈ, ਕੋਟ ਮਹਿਮਾ ਜਾ ਕੀ ਨਿਰਮਲ ਹੰਸ, ਕੋਟ ਉਸਤਤ ਜਾ ਕੀ ਕਰਤ ਬ੍ਰਹਮੰਸ। ਹੇ ਭਾਈ, ਉਹ ਅਕਾਲ ਪੁਰਖ, ਉਹ ਗੋਬਿੰਦ ਐਸਾ ਹੈ ਕਿ ਕਰੋੜਾਂ ਹੀ ਪਵਿੱਤਰ ਜੀਵਨ ਵਾਲੇ ਜੀਵ ਉਸ ਦੀ ਮਹਿਮਾ ਕਰ ਰਹੇ ਹਨ, ਵਡਿਆਈ ਕਰ ਰਹੇ ਹਨ। ਸਨਕ ਆਦਿਕ ਬ੍ਰਹਮਾ ਦੇ ਕਰੋੜਾਂ ਹੀ ਪੁੱਤਰ ਉਸ ਦੀ ਉਸਤਤ ਕਰ ਰਹੇ ਹਨ। ਸਨਕ ਬ੍ਰਹਮਾ ਦਾ ਪੁੱਤਰ ਹੈ, ਪੰਜ ਪੁੱਤਰ ਸੀ। ਤਾਂ ਕਰੋੜਾਂ ਕਹਿੰਦੇ ਬ੍ਰਹਮਾ ਦੇ ਪੁੱਤਰ ਹੈ ਜਿਹੜੇ, ਉਹਦੀ ਉਸਤਤ ਅਕਾਲ ਪੁਰਖ ਦੀ ਕਰ ਰਹੇ ਹਨ। ਫਿਰ ਅੱਗੇ ਫਰਮਾਨ ਹੈ, ਕੋਟ ਪਰਲੋ ਉਪਤ ਨਿਮਖ ਮਾਹੀ, ਕੋਟ ਗੁਣਾ ਤੇਰੇ ਗਣੇ ਨਾ ਜਾਹੀ। ਤਾਂ ਸਮਝਾਉਣਾ ਕਰਦੇ ਹਨ ਸਤਿਗੁਰੂ ਪਾਤਸ਼ਾਹ ਕਿ ਉਹ ਗੋਬਿੰਦ, ਉਹ ਅਕਾਲ ਪੁਰਖ ਪਰਮੇਸ਼ਰ ਅੱਖ ਦੇ ਇੱਕ ਫੋਰ ਵਿੱਚ, ਭਾਵ ਅੱਖ ਝਮਕਣ ਦੇ ਸਮੇਂ ਦੇ ਵਿੱਚ ਕਰੋੜਾਂ ਜੀਵਾਂ ਦੀ ਉਤਪਤੀ ਤੇ ਨਾਸ ਕਰਨ ਦੇ ਸਮਰੱਥ ਹੈ। ਕਰੋੜਾਂ ਹੀ ਜੀਵ ਅੱਖ ਝਮਕਣ ਦੇ ਸਮੇਂ ਦੇ ਵਿੱਚ ਪੈਦਾ ਕਰਦਾ ਹੈ ਤੇ ਕਰੋੜਾਂ ਹੀ ਨਾਸ ਕਰਦਾ ਹੈ। ਹੇ ਪ੍ਰਭੂ, ਤੇਰੇ ਕਰੋੜਾਂ ਹੀ ਗੁਣ ਹਨ, ਅਸਾਂ ਜੀਵਾਂ ਪਾਸੋਂ ਗਣੇ ਨਾ ਜਾਹੇ, ਗਿਣੇ ਨਹੀਂ ਜਾਂਦੇ, ਤੇਰੇ ਕਰੋੜਾਂ ਹੀ ਗੁਣ ਹੈ, ਗਿਣਨ ਤੋਂ ਬਾਹਰ ਹੈ, ਗਿਣਤੀ ਤੋਂ ਬਾਹਰ ਹੈ। ਕੋਟ ਗਿਆਨੀ ਕਥਹਿ ਗਿਆਨ, ਕੋਟ ਧਿਆਨੀ ਧਰਤ ਧਿਆਨ। ਤਾਂ ਫਿਰ ਸਮਝਾਉਣਾ ਕਰਦੇ ਹਨ ਸਤਿਗੁਰੂ ਪਾਤਸ਼ਾਹ, ਕਹਿੰਦੇ, ਹੇ ਭਾਈ, ਉਹ ਅਕਾਲ ਪੁਰਖ ਗੋਬਿੰਦ ਐਸਾ ਹੈ ਕਿ ਆਤਮਿਕ ਜੀਵਨ ਦੀ ਸੂਝ ਵਾਲੇ ਕਰੋੜਾਂ ਹੀ ਮਨੁੱਖ ਉਸ ਦੇ ਗੁਣਾਂ ਦਾ ਵਿਚਾਰ ਬਿਆਨ ਕਰਦੇ ਹਨ। ਸਮਾਧੀਆਂ ਲਾਉਣ ਵਾਲੇ ਕਰੋੜਾਂ ਹੀ ਸਾਧੂ ਉਸ ਵਿੱਚ ਸੁਰਤ ਜੋੜੀ ਰੱਖਦੇ ਹਨ।
ਧਿਆਨ ਜੋੜੀ ਰੱਖਦੇ ਹਨ। ਧਿਆਨੀ ਦਾ ਮਤਲਬ ਸੁਰਤ ਜੋੜਨੀ, ਸਮਾਧੀ। ਕੋਟ ਤਪੀਸਰ ਤਪ ਹੀ ਕਰਤੇ, ਕੋਟ ਮੋਨੀਸਰ ਮੌਨ ਮੈਂ ਰਹਤੇ। ਤਾਂ ਸਤਿਗੁਰੂ ਪਾਤਸ਼ਾਹ ਫਿਰ ਫਰਮਾਨ ਕਰਦੇ ਹਨ, ਕਹਿੰਦੇ ਉਸ ਦਾ ਦਰਸ਼ਨ ਕਰਨ ਲਈ ਕਰੋੜਾਂ ਹੀ ਵੱਡੇ ਵੱਡੇ ਤਪੀ ਤਪ ਕਰਦੇ ਰਹਿੰਦੇ ਹਨ ਤੇ ਕਰੋੜਾਂ ਹੀ ਵੱਡੇ ਵੱਡੇ ਮੁਨੀ ਮੌਨ ਧਾਰੀ ਰੱਖਦੇ ਹਨ ਉਹਦਾ, ਅਕਾਲ ਪੁਰਖ ਦਾ ਦਰਸ਼ਨ ਕਰਨ ਵਾਸਤੇ। ਫਿਰ ਅੱਗੇ ਫਰਮਾਨ ਹੈ, ਅਵਿਗਤ ਨਾਥ ਅਗੋਚਰ ਸੁਆਮੀ, ਪੂਰ ਰਹਿਆ ਘਟ ਅੰਤਰ ਜਾਮੀ। ਨਹੀਂ ਭਾਈ, ਸਾਡਾ ਉਹ ਖਸਮ ਪ੍ਰਭੂ ਅਕਾਲ ਪੁਰਖ ਅਦ੍ਰਿਸ਼ਟ ਹੈ। ਸਾਡਾ ਸੁਆਮੀ ਗਿਆਨ ਇੰਦਰਿਆਂ ਦੀ ਪਹੁੰਚ ਤੋਂ ਪਰੇ ਹੈ। ਸਭ ਜੀਵਾਂ ਦੇ ਦਿਲ ਦੀ ਜਾਣਨ ਵਾਲਾ ਉਹ ਪ੍ਰਭੂ ਸਭ ਸਰੀਰਾਂ ਦੇ ਵਿੱਚ ਮੌਜੂਦ ਹੈ। ਜਤ ਕਤ ਦੇਖੋ ਤੇਰਾ ਵਾਸਾ, ਨਾਨਕ ਕਉ ਗੁਰ ਕੀਓ ਪ੍ਰਗਾਸਾ। ਤਾਂ ਫਿਰ ਫਰਮਾਨ ਕਰਦੇ ਹਨ, ਹੇ ਪ੍ਰਭੂ, ਮੈਨੂੰ ਨਾਨਕ ਨੂੰ ਗੁਰੂ ਨੇ ਅਜਿਹਾ ਆਤਮਿਕ ਚਾਨਣ ਬਖਸ਼ਿਆ ਹੈ ਕਿ ਮੈਂ ਜਿੱਧਰ ਕਿੱਧਰ ਵੀ ਵੇਖਦਾ ਹਾਂ, ਮੈਨੂੰ ਤੇਰਾ ਹੀ ਨਿਵਾਸ ਦਿਸਦਾ ਹੈ। ਹਰ ਪਾਸੇ ਤੂੰ ਹੀ ਦਿਸਦਾ ਹੈ, ਜਿੱਧਰ ਵੀ ਮੈਂ ਤੱਕਦਾ ਹਾਂ, ਜਿਸ ਪਾਸੇ ਵੀ, ਉਧਰ ਤੇਰਾ ਹੀ ਨਿਵਾਸ ਹੈ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਭੈਰੋ ਮਹੱਲਾ ਪੰਜਵਾਂ। ਸਤਿਗੁਰ ਮੋਕੋ ਕੀਨੋ ਦਾਨ, ਅਮੋਲ ਰਤਨ ਹਰ ਦੀਨੋ ਨਾਮ। ਸਹਿਜ ਵਿਨੋਦ ਚੋਜ ਅਨੰਤਾ, ਨਾਨਕ ਕੋ ਪ੍ਰਭ ਮਿਲਿਓ ਅਚਿੰਤਾ। ਕਹੋ ਨਾਨਕ ਕੀਰਤ ਹਰ ਸਾਚੀ, ਬਹੁਰ ਬਹੁਰ ਉਸ ਸੰਗ ਮਨ ਰਾਚੀ। ਰਹਾਉ। ਰਹਾਉ ਦੀਆਂ ਪੰਕਤੀਆਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ ਕਿ ਹੇ ਨਾਨਕ, ਹੇ ਭਾਈ, ਪਰਮਾਤਮਾ ਦੀ ਸਦਾ ਕਾਇਮ ਰਹਿਣ ਵਾਲੀ ਵਡਿਆਈ ਕਰਿਆ ਕਰ। ਆਪਣੇ ਮਨ ਨੂੰ ਮੁੜ ਮੁੜ ਉਸ ਸਿਫਤ ਸਲਾਹ ਨਾਲ ਜੋੜੀ ਰੱਖ। ਫਿਰ ਮੁੱਢਲੀਆਂ ਪੰਕਤੀਆਂ ਫਰਮਾਨ ਹੈ, ਕਿ ਸਤਿਗੁਰ ਮੋਕੋ ਕੀਨੋ ਦਾਨ ਅਮੋਲ ਰਤਨ ਹਰ ਦੀਨੋ ਨਾਮ। ਹੇ ਭਾਈ, ਗੁਰੂ ਨੇ ਮੈਨੂੰ ਇਹ ਦਾਤ ਬਖਸ਼ੀ ਹੈ, ਗੁਰੂ ਨੇ ਮੈਨੂੰ ਇਹ ਨਾਮ ਰਤਨ ਦਿੱਤਾ ਹੈ ਜੋ ਕਿਸੇ ਵੀ ਮੁੱਲ ਤੋਂ ਨਹੀਂ ਮਿਲ ਸਕਦਾ। ਕਿਹੜਾ ਨਾਮ ਰਤਨ? ਪਰਮੇਸ਼ਰ ਦਾ ਨਾਮ ਕਿਸੇ ਵੀ ਮੁੱਲ ਤੋਂ ਨਹੀਂ ਮਿਲਦਾ। ਸਹਿਜ ਬਿਨੋਦ ਚੋਜ ਅਨੰਤਾ, ਨਾਨਕ ਕੋ ਪ੍ਰਭ ਮਿਲਿਓ ਅਚਿੰਤਾ। ਕਹਿੰਦੇ ਮੈਨੂੰ ਨਾਨਕ ਨੂੰ ਗੁਰੂ ਦੀ ਕਿਰਪਾ ਨਾਲ ਚਿੰਤਾ ਦੂਰ ਕਰਨ ਵਾਲਾ ਪਰਮਾਤਮਾ ਆ ਮਿਲਿਆ ਹੈ। ਹੁਣ ਮੇਰੇ ਅੰਦਰ ਆਤਮਿਕ ਅਡੋਲਤਾ ਦੇ ਬੇਅੰਤ ਆਨੰਦ ਤਮਾਸ਼ੇ ਬਣੇ ਰਹਿੰਦੇ ਹਨ। ਫਿਰ ਅੱਗੇ ਫਰਮਾਨ ਹੈ, ਰਹਾਉ ਤੋਂ ਅਗਲੀਆਂ ਪੰਕਤੀਆਂ ਨੇ। ਰਹਾਉ। ਅਚਿੰਤ ਹਮਾਰੈ ਭੋਜਨ ਭਾਉ, ਅਚਿੰਤ ਹਮਾਰੈ ਲੀਚੈ ਨਾਉ, ਅਚਿੰਤ ਹਮਾਰੈ ਸ਼ਬਦ ਉਧਾਰ, ਅਚਿੰਤ ਹਮਾਰੈ ਭਰੇ ਭੰਡਾਰ। ਹੇ ਭਾਈ, ਚਿੰਤਾ ਦੂਰ ਕਰਨ ਵਾਲੇ ਪ੍ਰਮਾਤਮਾ ਨੇ ਨਾਮ ਦੀ ਬਰਕਤ ਨਾਲ ਮੇਰੇ ਸਾਰੇ ਕੰਮ ਸਫਲ ਹੋ ਰਹੇ ਹਨ। ਉਹਦੀ ਕਿਰਪਾ ਦੇ ਨਾਲ ਮੇਰੇ ਅੰਦਰੋਂ ਸਾਰੇ ਚਿੰਤਾ ਝੋਰੇ ਮੁੱਕ ਗਏ ਹਨ। ਹੁਣ ਮੈਨੂੰ ਵੈਰੀ ਵੀ ਮਿੱਤਰ ਦਿਸ ਰਹੇ ਹਨ। ਚਿੰਤਾ ਦੂਰ ਕਰਨ ਵਾਲਾ ਹਰ ਨਾਮ ਲੈ ਕੇ ਹੀ ਮੈਂ ਆਪਣਾ ਇਹ ਮਨ ਵਸ ਦੇ ਵਿੱਚ ਕਰ ਲਿਆ ਹੈ। ਫਿਰ ਅੱਗੇ ਫਰਮਾਨ ਹੈ, ਅਚਿੰਤ ਹਮਾਰੇ ਕਾਰਜ ਪੂਰੇ, ਅਚਿੰਤ ਹਮਾਰੇ ਲਥੇ ਵਿਸੂਰੇ, ਅਚਿੰਤ ਹਮਾਰੇ ਬੈਰੀ ਮੀਤਾ, ਅਚਿੰਤੋ ਹੀ ਇਹੋ ਮਨ ਵਸ ਕੀਤਾ। ਕਹਿੰਦੇ ਸਤਿਗੁਰ ਪਾਤਸ਼ਾਹ ਫਰਮਾਨ ਕਰਦੇ ਹਨ ਕਿ ਉਹਦੀ ਕਿਰਪਾ ਦੇ ਨਾਲ ਸਾਰੇ ਝੋਰੇ, ਸਾਰੇ ਫਿਕਰ, ਸਭ ਕੁਛ ਖਤਮ ਹੋ ਗਏ ਹਨ। ਉਹਦੀ ਬਖਸ਼ਿਸ਼ ਹੋਈ, ਉਹਦੀ ਬਰਕਤ ਦੇ ਨਾਲ, ਕਹਿੰਦੇ ਚਿੰਤਾ ਦੂਰ ਕਰਨ ਵਾਲੇ ਪਰਮਾਤਮਾ ਦੇ ਨਾਮ ਦੀ ਬਰਕਤ ਨਾਲ ਮੇਰੇ ਸਾਰੇ ਕੰਮ ਸਫਲੇ ਹੋ ਰਹੇ ਹਨ, ਸਾਰੇ ਝੋਰੇ, ਸਾਰੇ ਫਿਕਰ ਖਤਮ ਹੋ ਰਹੇ ਹਨ। ਜਿਹੜੇ ਵੈਰੀ ਸੀ ਉਹ ਵੀ ਮੇਰੇ ਮਿੱਤਰ ਬਣ ਗਏ ਹਨ, ਉਹ ਵੀ ਮੈਨੂੰ ਮਿੱਤਰ ਦਿਸ ਰਹੇ ਹਨ। ਤੇ ਚਿੰਤਾ ਦੂਰ ਕਰਨ ਵਾਲਾ ਕਹਿੰਦੇ ਪਰਮਾਤਮਾ ਦਾ ਨਾਮ ਲੈ ਕੇ ਹੀ ਮੈਂ ਆਪਦੇ ਮਨ ਨੂੰ ਕਾਬੂ ਦੇ ਵਿੱਚ ਕਰ ਲਿਆ ਹੈ।
ਇਸ ਕਰਕੇ ਕਹਿੰਦੇ, ਹੇ ਭਾਈ, ਚਿੰਤਾ ਦੂਰ ਕਰਨ ਵਾਲੇ ਪਰਮਾਤਮਾ ਨੇ ਮੈਨੂੰ ਹੌਸਲਾ ਬਖਸ਼ਿਆ, ਮੇਰੀਆਂ ਸਾਰੀਆਂ ਆਸਾਂ ਜਿਹੜੀਆਂ ਉਹ ਪੂਰੀਆਂ ਹੋ ਰਹੀਆਂ ਹਨ। ਫਿਰ ਅੱਗੇ ਫਰਮਾਨ ਹੈ, ਅਚਿੰਤ ਪ੍ਰਭੂ ਹਮ ਕੀਆ ਦਿਲਾਸਾ, ਅਚਿੰਤ ਹਮਾਰੀ ਪੂਰਨ ਆਸਾ। ਅਚਿੰਤ ਹਮਾ ਕੋ ਸਗਲ ਸਿਧਾਂਤ, ਅਚਿੰਤ ਹਮਕੋ ਗੁਰ ਦੀਨੋ ਮੰਤ। ਕਹਿੰਦੇ ਚਿੰਤਾ ਦੂਰ ਕਰਨ ਨਾਲ ਮੈਨੂੰ ਭਰੋਸਾ ਵਿਸ਼ਵਾਸ ਬਣ ਗਿਆ ਹੈ, ਮੇਰੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਹਨ ਤੇ ਚਿੰਤਾ ਦੂਰ ਕਰਨ ਵਾਲੇ ਪ੍ਰਭੂ ਦਾ ਨਾਮ ਜਪਣਾ ਹੀ ਮੇਰੇ ਵਾਸਤੇ ਸਾਰੇ ਧਰਮਾਂ ਦਾ ਨਿਚੋੜ ਹੈ। ਸਾਰੇ ਧਰਮਾਂ ਦਾ ਨਿਚੋੜ ਮੇਰੇ ਵਾਸਤੇ ਪਰਮਾਤਮਾ ਦਾ ਨਾਮ ਹੀ ਹੈ। ਇਸ ਕਰਕੇ ਕਹਿੰਦੇ, ਹੇ ਭਾਈ, ਇਹ ਨਾਮ ਮੰਤਰ ਮੈਨੂੰ ਗੁਰੂ ਨੇ ਦਿੱਤਾ ਹੈ। ਫਿਰ ਅੱਗੇ ਫਰਮਾਨ ਹੈ, ਅਚਿੰਤ ਹਮਾਰੇ ਬਿਨਸੇ ਬੈਰ, ਅਚਿੰਤ ਹਮਾਰੇ ਮਿਟੇ ਅੰਧੇਰ। ਅਚਿੰਤੋ ਹੀ ਮਨ ਕੀਰਤਨ ਮੀਠਾ, ਅਚਿੰਤੋ ਹੀ ਪ੍ਰਭ ਘਟ ਘਟ ਡੀਠਾ। ਹੇ ਭਾਈ, ਚਿੰਤਾ ਦੂਰ ਕਰਨ ਵਾਲੇ ਪਰਮਾਤਮਾ ਦਾ ਨਾਮ ਜਪ ਕੇ ਮੇਰੇ ਅੰਦਰੋਂ ਸਾਰੇ ਵੈਰ ਵਿਰੋਧ ਨਾਸ ਹੋ ਗਏ ਹਨ। ਮੇਰੇ ਅੰਦਰੋਂ ਮਾਇਆ ਦੇ ਮੋਹ ਦੇ ਹਨੇਰੇ ਦੂਰ ਹੋ ਗਏ ਹਨ। ਇਸ ਕਰਕੇ ਕਹਿੰਦੇ, ਹੇ ਭਾਈ, ਚਿੰਤਾ ਦੂਰ ਕਰਨ ਵਾਲਾ ਹਰ ਨਾਮ ਜਪ ਕੇ ਹੀ ਮੇਰੇ ਮਨ ਦੇ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਪਿਆਰੀ ਲੱਗ ਰਹੀ ਹੈ ਅਤੇ ਉਸ ਪਰਮਾਤਮਾ ਨੂੰ ਮੈਂ ਹਰੇਕ ਹਿਰਦੇ ਦੇ ਵਿੱਚ ਵਸਦਾ ਵੇਖ ਰਿਹਾ ਹਾਂ। ਅਚਿੰਤ ਮਿਟਿਓ ਹੈ ਸਗਲੋ ਭਰਮਾ, ਅਚਿੰਤ ਵਸਿਓ ਮਨ ਸੁਖ ਬਿਸਰਾਮਾ। ਅਚਿੰਤ ਹਮਾਰੇ ਅਨਹਦ ਵਾਜੇ, ਅਚਿੰਤ ਹਮਾਰੇ ਗੋਬਿੰਦ ਗਾਜੈ। ਕਹਿੰਦੇ, ਹੇ ਭਾਈ, ਚਿੰਤਾ ਦੂਰ ਕਰਨ ਵਾਲੇ ਹਰ ਨਾਮ ਦੀ ਬਰਕਤ ਨਾਲ ਮੇਰੀ ਸਾਰੀ ਭਟਕਣਾ ਮੁੱਕ ਗਈ ਹੈ। ਜਦੋਂ ਤੋਂ ਅਚਿੰਤ ਪ੍ਰਭੂ ਮੇਰੇ ਮਨ ਦੇ ਵਿੱਚ ਆ ਵਸਿਆ ਹੈ, ਮੇਰੇ ਅੰਦਰ ਆਤਮਿਕ ਆਨੰਦ ਦਾ ਪੱਕਾ ਟਿਕਾਣਾ ਬਣ ਗਿਆ। ਹੁਣ ਮੇਰੇ ਅੰਦਰ ਚਿੰਤਾ ਦੂਰ ਕਰਨ ਵਾਲੇ ਹਰ ਨਾਮ ਦਾ ਇੱਕ ਰਸ ਵਾਜਾ ਵੱਜ ਰਿਹਾ। ਮੇਰੇ ਅੰਦਰ ਗੋਬਿੰਦ ਦਾ ਨਾਮ ਹੀ ਹਰ ਵੇਲੇ ਗੱਜ ਰਿਹਾ। ਫਿਰ ਅੱਗੇ ਫਰਮਾਨ ਹੈ, ਅਚਿੰਤ ਹਮਾਰੇ ਮਨ ਪਤੀਆਨਾ, ਨਿਹਚਲ ਧਨੀ ਅਚਿੰਤ ਪਛਾਨਾ। ਅਚਿੰਤੋ ਉਪਜਿਓ ਸਗਲ ਬਿਬੇਕਾ, ਅਚਿੰਤ ਚਰੀ ਹੱਥ ਹਰ ਹਰ ਟੇਕਾ। ਹੇ ਭਾਈ, ਚਿੰਤਾ ਦੂਰ ਕਰਨ ਵਾਲੇ ਹਰ ਨਾਮ ਦੀ ਬਰਕਤ ਨਾਲ ਮੇਰਾ ਮਨ ਭਟਕਣੋਂ ਹਟ ਗਿਆ, ਹੁਣ ਇਹ ਭਟਕਦਾ ਨਹੀਂ। ਅਚਿੰਤ ਹਰ ਨਾਮ ਜਪ ਕੇ ਮੈਂ ਸਦਾ ਕਾਇਮ ਰਹਿਣ ਵਾਲੇ ਮਾਲਕ ਪ੍ਰਭੂ ਦੇ ਨਾਲ ਸਾਂਝ ਪਾ ਲਈ ਹੈ।
ਚਿੰਤਾ ਦੂਰ ਕਰਨ ਵਾਲਾ ਹਰਿ ਨਾਮ ਜਪ ਕੇ ਹੀ ਮੇਰੇ ਅੰਦਰ ਚੰਗੇ ਮਾੜੇ ਕੰਮ ਦੀ ਸਾਰੀ ਪਛਾਣ ਪੈਦਾ ਹੋ ਗਈ ਹੈ। ਇਸ ਅਚਿੰਤ ਹਰਿ ਨਾਮ ਦੀ ਮੈਨੂੰ ਸਦਾ ਲਈ ਕਹਿੰਦੇ ਟੇਕ ਹੈ, ਆਸਰਾ ਹੈ, ਭਾਵ ਓਟ ਹੈ। ਅਚਿੰਤ ਪ੍ਰਭੂ ਧੁਰ ਲਿਖਿਆ ਲੇਖ, ਅਚਿੰਤ ਮਿਲਿਓ ਪ੍ਰਭ ਠਾਕੁਰ ਏਕ। ਚਿੰਤ ਅਚਿੰਤਾ ਸਗਲੀ ਗਈ, ਪ੍ਰਭ ਨਾਨਕ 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 ਮਈ। ਹੇ ਪ੍ਰਭੂ, ਕਹਿੰਦੇ ਫਰਮਾਨ ਕਰ ਰਹੇ ਹਨ ਸਤਿਗੁਰੂ ਪਾਤਸ਼ਾਹ ਕਿ ਹੇ ਭਾਈ, ਜਿਸ ਮਨੁੱਖ ਦੇ ਮੱਥੇ ਉੱਤੇ ਪ੍ਰਭੂ ਨੇ ਚਿੰਤਾ ਦੂਰ ਕਰਨ ਵਾਲੇ ਹਰਿ ਨਾਮ ਦੀ ਪ੍ਰਾਪਤੀ ਦਾ ਲੇਖ ਧੁਰ ਦਰਗਾਹ ਦੇ ਵਿੱਚੋਂ ਲਿਖ ਦਿੱਤਾ, ਕਹਿੰਦੇ ਉਸ ਨੂੰ ਉਹ ਸਭ ਦਾ ਮਾਲਕ ਪ੍ਰਭੂ ਮਿਲ ਪੈਂਦਾ ਹੈ। ਫਿਰ ਕਹਿੰਦੇ, ਹੇ ਭਾਈ, ਚਿੰਤਾ ਦੂਰ ਕਰਨ ਵਾਲਾ ਹਰਿ ਨਾਮ ਜਪ ਕੇ ਮੇਰੀ ਸਾਰੀ ਚਿੰਤਾ ਦੂਰ ਹੋ ਗਈ। ਹੁਣ ਮੈਂ ਕਹਿੰਦੇ ਨਾਨਕ ਸਦਾ ਲਈ ਪ੍ਰਭੂ ਦੇ ਵਿੱਚ ਲੀਨ ਹੋ ਗਿਆ ਹਾਂ, ਉਹਦੇ ਵਿੱਚ ਸਮਾ ਗਿਆ ਹਾਂ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਊਣਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।